ਫਟ ਬੋਣ ਵਾਲੇ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਹੀ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਕਰੋ ਜੀ ਦਸ਼ਰਾਂਜਰੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਕੱਲੇ ਕੱਲੇ ਇੱਕ ਮਿੰਟ ਮੁਸਵੰਦਰੀ ਜਨਾ ਫਲੋਰ ਕਰਾਉ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਡੀਸੀਐਮ ਡੀਸੀਐਮ ਇਹ ਲੋਕਾਂ ਦਾ ਸੀਐਮ ਆ ਜਨਾਬ ਤੁਹਾਡਾ ਪ੍ਰੋਟੋਕੋਲ ਤੁਸੀਂ ਪ੍ਰੋਟੋਕੋਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਤੋਂ ਬਹਿਸ ਦਾ ਇਹਦੇ ਨੂੰ ਨੋਕਰੀ ਦੀ ਹੈ ਇਹਦੇ ਨੂੰ ਨੋਕਰੀ ਦੀ ਬਹਿਸ ਬਹਿਸ ਦਾ ਸਮਾਂ ਮੇਰੇ ਕੋਲੇ ਆਇਆ ਹੈ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਐਨਾਉਂਸਮੈਂਟ ਛੱਡ ਲੋ ਦੀ ਐਨਾਉਂਸਮੈਂਟ ਛੱਡ ਲੋ ਐਨਾਉਂਸਮੈਂਟ ਪੰਜਾਬ ਦੇ ਲੋਕ ਪੁੱਛ ਰਹੇ ਨੇ ਕਿ ਇਹ ਕੀ ਆਉਂਦਾ ਹੈ ਹੋਰ ਕਹੀਏ ਦੀ ਗੱਲ ਕਰਦੇ ਬਟੇ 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 ਬਸ ਤੇ ਰਾਹੁਲ ਗਾਂਧੀ ਕੀ ਨਹੀਂ ਆ ਬਾਈ ਮੈਂ ਹਾਂ ਜੀ ਬੱਲੇ ਤੇ ਜੀ ਬੋਲ ਰਿਹਾ ਹਾਂ ਹੋਰ ਇਹ ਗਾਂਧੀ ਰਾਹੁਲ ਗਾਂਧੀ ਮੱਛੇ ਮੈਂ ਨਹੀਂ ਮੈਂ ਕਿਸੇ ਨੂੰ ਕਹਿਣਾ ਮਰਵਾਉਣ ਵਾਲੇ ਤਾਂ ਸਾਡੇ ਨਾਲ ਉੱਥੇ ਕਰਦੇ ਇੱਕ ਪਾਸੇ ਤਾਂ ਸਮਝਾਤੇ ਕਰ ਕਹ ਕਹ ਉਹਨਾਂ ਨੂੰ ਕਹ ਉਹਨਾਂ ਨੂੰ ਕਿ ਕੋਈ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡਣ ਕਹ ਬੱਲ ਜਦ ਤੱਕ ਨਹੀਂ ਚੱਲਦੀ ਉਹ ਤੇਰੇ ਨੂੰ ਪੁੱਛਦਾ ਫਿਰ ਇੱਕ ਨਾਮ ਬਣਦੀ ਹੈ ਜਿਹੜਾ ਨੂੰ ਪਾਸੇ ਕੋਈ ਸਾਰੇ ਚਲੋ ਸਾਰੇ ਮਾਣਯੋਗ ਜੀ ਦੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਸਦਨਾ 15 ਮਿੰਟਾਂ ਦੇ ਲਈ स्थगित ਕੀਤਾ ਜਾਂਦਾ ਹੈ